ਖੇਤੀ ਦਾ ਸਕੇਲ ਵੱਡਾ ਹੈ ਜੇ ਤੁਸੀਂ ਇਹੋ ਜਿਹੀ ਖੇਤੀ ਕਰਨੀ ਹੈ। ਇੱਥੇ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ MSP ਮਿਲ ਜਾਣਾ ਹੈ। ਕਿ ਜੇ ਜ਼ਮੀਨ ਖਰੀਦਣ ਦੀ ਪਹੁੰਚ ਨਹੀਂ ਹੈਗੀ ਤਾਂ ਠੇਕੇ ਤੇ ਲੈ ਕੇ ਕੰਮ ਹੋ ਸਕਦਾ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Dhart Suhavi ਦੀ ਇੱਕ ਨਵੀਂ ਵੀਡੀਓ 'ਚ। ਅਸੀਂ ਅੱਜ Canada ਦੀ ਖੇਤੀ ਦੀ ਗੱਲਬਾਤ ਕਰਾਂਗੇ। ਪਿਛਲੇ ਸਮੇਂ ਦੌਰਾਨ ਜਦੋਂ ਅਸੀਂ Canada ਦੀ ਖੇਤੀ ਰਿਲੇਟਡ Dhart Suhavi ਤੇ ਕਈ ਵੀਡੀਓ ਸ਼ੇਅਰ ਕੀਤੇ ਤਾਂ ਆਪਾਂ ਨੂੰ ਕਈ ਸਵਾਲ ਆਏ ਹੈ ਕਿ ਜੇ ਕਿਸੇ ਨੇ ਖੇਤੀ ਸ਼ੁਰੂ ਕਰਨੀ ਹੋਵੇ, ਕਿਹੋ ਜਿਹੀ ਖੇਤੀ ਹੈ, ਖੇਤੀ 'ਚ ਹੱਥ ਪਾਇਆ ਜਾ ਸਕਦਾ ਵੀ ਕਿ ਨਹੀਂ।
ਹਾਂਜੀ, ਕੀਮਤਾਂ ਦੀ ਗੱਲ ਕਾਫੀ ਲੋਕਾਂ ਨੇ ਇੰਟਰਸਟ ਲਿਆ ਕਿ ਕੀਮਤਾਂ ਕਿਵੇਂ ਹੈ ਇੱਥੇ।
ਸੋ ਸਾਰੀਆਂ ਗੱਲਾਂ ਬਾਤਾਂ ਫਿਰ ਅਸੀਂ ਸੋਚਿਆ ਕਿ ਇੱਕ ਵੀਡੀਓ ਦੇ ਰੂਪ 'ਚ ਤੁਹਾਡੇ ਤੱਕ ਪਹੁੰਚਾਈਏ।
ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਖੇਤੀ Canada 'ਚ ਹੁੰਦੀ ਕਿਹੋ ਜਿਹੀ ਹੈ, ਕਿਹੋ ਜਿਹੀ ਕਿਹੋ ਜਿਹੀ ਖੇਤੀ ਹੁੰਦੀ ਹੈ ਅੱਡ ਅੱਡ ਰੀਜਨਸ 'ਚ, ਤੁਸੀਂ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਖੇਤੀਬਾੜੀ ਜਿਹੜੀ ਆ ਹਰ ਇੱਕ ਦੇਸ਼ ਦੀ, ਹਰ ਇੱਕ ਜਗ੍ਹਾ ਦੀ ਆਪਣੇ ਹਿਸਾਬ ਨਾਲ ਹੁੰਦੀ ਹੈ ਨਾ। Canada ਦੀ ਖੇਤੀ ਆਪਣੀ ਖੇਤੀ ਨਾਲੋਂ ਜਮਾਂ ਹੀ ਅਲੱਗ ਹੈ, Panjaab ਦੀ ਖੇਤੀ ਨਾਲੋਂ, ਭਾਰਤ ਦੀ ਖੇਤੀ ਨਾਲੋਂ।
ਹਾਂਜੀ
ਪਹਿਲਾ ਫਰਕ ਹੈ ਕਿ ਇੱਥੇ ਫਸਲ ਇੱਕੋ ਹੁੰਦੀ ਹੈ, ਆਪਣੇ ਦੋ ਦੋ ਤਿੰਨ ਤਿੰਨ ਫਸਲਾਂ ਵੀ ਸਾਲ 'ਚ ਹੋ ਜਾਂਦੀਆਂ।
ਹਾਂਜੀ
ਸੋ ਜਦੋਂ ਬੰਦਾ ਹੁਣ ਮੇਰੇ ਨਾਲ ਕੋਈ ਗੱਲਬਾਤ ਕਰਦਾ ਵੀ ਮੈਂ ਖੇਤੀ ਸ਼ੁਰੂ ਕਰਨੀ ਹੈ ਨਾ, ਮੈਂ ਉਹਨੂੰ ਪਹਿਲਾਂ ਇਹ ਕਹਿਣਾ ਕਿ ਇੱਕੋ ਹੀ ਫਸਲ ਹੁੰਦੀ ਹੈ, ਤੇ ਪਹਿਲੇ ਅੱਧੇ ਕੁ ਬੰਦੇ ਤਾਂ ਉੱਥੇ ਝੜ ਜਾਂਦੇ ਆ ਵੀ ਇੱਕ ਫਸਲ 'ਚੋਂ ਕੀ ਬਚੂਗਾ ਯਾਰ, ਹਨਾ।
ਹਾਂਜੀ, ਸਹੀ ਗੱਲ ਹੈ।
ਸੋ ਜਿਹੜੀ ਖੇਤੀਬਾੜੀ ਦੀ ਗੱਲ ਹੈਗੀ ਹੈ, Canada 'ਚ ਥੋੜ੍ਹੀ ਜਿਹੀ ਲੈਂਡ ਹੈਗੀ ਹੈ ਜਿੱਥੇ ਖੇਤੀਬਾੜੀ ਹੁੰਦੀ ਹੈ। ਬਹੁਤਾ ਬਹੁਤਾ ਜਿਹੜਾ ਇਹਨਾਂ ਦਾ ਏਰੀਆ ਜੰਗਲ ਦਾ ਇਲਾਕਾ ਹੈ, ਉੱਥੇ ਖੇਤੀ ਨਹੀਂ ਹੋ ਸਕਦੀ। ਸੋ ਜਿੱਥੇ ਖੇਤੀ ਹੋ ਸਕਦੀ ਹੈ ਉੱਥੇ ਇੱਕੋ ਫਸਲ ਹੁੰਦੀ ਹੈ। ਖੇਤੀ ਕੁਛ ਕੁ ਤਰ੍ਹਾਂ ਦੀ ਹੈ, ਇੱਕ ਤਾਂ ਫਸਲਾਂ ਵਾਲੀ ਖੇਤੀ, ਜਿਵੇਂ ਪਿੱਛੇ ਮੱਕੀ ਖੜ੍ਹੀ ਹੈ ਜਾਂ ਆਪਾਂ ਸਰ੍ਹੋਂ ਕਣਕ ਦੀ ਗੱਲ ਕਰੀਏ। ਦੂਜੀ ਖੇਤੀ ਹੈਗੀ ਹੈ ਕਿ ਬਾਗਬਾਨੀ, ਜਿਵੇਂ ਆਪਣੇ ਵੀ ਕੁਛ ਇਲਾਕੇ ਬਾਗਬਾਨੀ ਦੇ ਹੈਗੇ, ਇੱਥੇ ਬਾਗਬਾਨੀ ਦੇ ਇਲਾਕੇ BC, British Columbia ਵਾਲੇ ਪਾਸੇ, ਸਰੀ ਵਾਲੇ ਪਾਸੇ, ਵੈਨਕੂਵਰ ਵਾਲੇ ਪਾਸੇ ਜਾਂ
ਕੁਛ ਕੁ ਉੱਧਰ ਵੀ ਓਂਟੈਰੀਓ 'ਚ ਹੈ ਨਾ, ਜਿਵੇਂ ਅੰਗੂਰਾਂ ਦੇ ਵਾਈਨਰੀਜ਼।
ਹਾਂ ਨਿਆਗਰਾ ਫਾਲਸ ਦੇ ਨੇੜੇ। ਸੋ ਕੁਛ ਕੁ ਇਲਾਕੇ ਬਾਗਬਾਨੀ ਦੇ ਹੈਗੇ ਜਿੱਥੇ ਫਰੂਟ ਹੋ ਸਕਦੇ ਆ। ਤੇ ਤੀਜੀ ਖੇਤੀ ਹੈਗੀ ਹੈ ਕਿ ਜਿਹੜੀ ਜ਼ਮੀਨ ਮਾਰੂ ਹੈ, ਬੰਜਰ ਹੈ, ਉੱਥੇ ਬਾਹਲਾ ਕੁਛ ਨਹੀਂ ਹੋ ਸਕਦਾ, ਪਰ ਪਸ਼ੂਆਂ ਲਈ ਥੋੜ੍ਹਾ ਬਹੁਤਾ ਕੋਈ ਹਰਾ ਚਾਰਾ ਹੋ ਸਕਦਾ ਹੈ, ਉਹਨੂੰ ਪਾਸਚਰ ਲੈਂਡ ਕਹਿ ਦਿਓ, ਤੇ ਉੱਥੇ ਪਸ਼ੂ ਰੱਖੇ ਜਾਂਦੇ ਆ, ਜ਼ਿਆਦਾਤਰ ਮੀਟ ਵਾਸਤੇ ਰੱਖੇ ਜਾਂਦੇ ਆ। ਸੋ ਇਹ ਤਿੰਨ ਤਰ੍ਹਾਂ ਦੀ ਖੇਤੀ ਹੈ, ਖੇਤੀ ਕਹਿ ਲਓ ਜਾਂ ਨਾਲ ਨਾਲ ਪਸ਼ੂ ਪਾਲਣ ਕਹਿ ਲਓ, ਜਿਹਦੇ ਨਾਲ ਜਿਹੜਾ ਜ਼ਿਮੀਂਦਾਰ ਆ ਨਿਰਵਾਹ ਕਰਦਾ Canada ਦੇ ਵਿੱਚ।
ਠੀਕ ਹੈ ਜੀ। ਤੇ ਆਪਾਂ ਜ਼ਮੀਨ ਦੀਆਂ ਕੀਮਤਾਂ ਦੀ ਵੀ ਗੱਲ ਕਰਾਂਗੇ, ਤੇ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਕਿੰਨੀ ਕੁ ਜ਼ਮੀਨ ਇੱਥੇ ਜੇ ਕਿਸੇ ਨੇ ਖਰੀਦਣੀ ਹੋਵੇ ਮਿਨੀਮਮ, ਜੇ ਆਪਾਂ ਪ੍ਰੇਰੀਜ਼ ਦੀ ਗੱਲ ਕਰੀਏ, ਜਿੱਥੇ ਆਪਾਂ ਬੈਠੇ ਹਾਂ, ਮੈਨੀਟੋਬਾ 'ਚ ਬੈਠੇ ਹਾਂ, ਤਾਂ ਇੱਥੇ ਕਿੰਨੀ ਕੁ ਜ਼ਮੀਨ ਮਿਨੀਮਮ ਕਿਸੇ ਕੋਈ ਖਰੀਦੇ ਤਾਂ ਕਿ ਉਹਦਾ ਨਿਰਵਾਹ ਹੋ ਜੇ?
ਇਹ ਸਵਾਲ ਅਸੀਂ ਇਸ ਕਰਕੇ ਰੱਖਿਆ ਜੀ ਕਿਉਂਕਿ ਇਹ ਬਹੁਤ ਅਹਿਮ ਸਵਾਲ ਆ Canada ਦੇ ਹਿਸਾਬ ਨਾਲ। ਆਪਣੇ ਹੁਣ ਜੇ ਕਿਸੇ ਕੋਲੇ 15-20 ਕਿੱਲੇ ਜ਼ਮੀਨ ਹੈ, ਉਹਦਾ ਗੁਜ਼ਾਰਾ ਵਧੀਆ ਹੁੰਦਾ ਹੈ, ਜਾਂ ਜਿਹਦੇ ਕੋਲੇ 25-30 ਕਿੱਲੇ ਜਾਂ 50 ਕਿੱਲੇ, ਉਹ ਤਾਂ ਫਿਰ ਪੂਰਾ ਸਰਦਾਰ ਹੈ, ਜਿੱਥੇ ਆਪਾਂ ਕਹਿੰਦੇ ਹਾਂ ਨਾ ਪੂਰੇ ਵਧੀਆ ਸਰਦਾ ਹੈ।
ਹਾਂਜੀ
Canada ਦੇ ਵਿੱਚ 50 ਕਿੱਲਿਆਂ ਨਾਲ ਕੁਛ ਨਹੀਂ ਵਟਿਆ ਜਾਂਦਾ ਤੁਹਾਡਾ, ਖਾਸ ਕਰਕੇ ਜਿਹੜੀ ਫਸਲਾਂ ਵਾਲੀ ਖੇਤੀ ਹੈ ਜਿਹਦੇ 'ਚ ਤੁਸੀਂ ਕਣਕ, ਜੌਂ, ਜਵੀਂ, ਮੱਕੀ ਲਾਉਣੀ ਹੈ ਨਾ। ਹਾਂ,
ਹਾਂਜੀ, ਪਰ ਜਿਵੇਂ ਆਪਾਂ BC ਅੰਨੀ ਚਲੇ ਜਾਈਏ ਉਧਰ ਮੈਨੂੰ ਲੱਗਦਾ ਹੈ।
ਬਾਗਬਾਨੀ ਦੇ ਵਿੱਚ, ਹਾਂ, ਬਾਗਬਾਨੀ 'ਚ ਛੋਟੀ ਖੇਤੀ ਵੀ ਚੱਲ ਜਾਂਦੀ ਹੈ, 10, 15, 20 ਏਕੜ ਤੋਂ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਵੀ ਕੁਝ ਗੁਜ਼ਾਰਾ ਹੋ ਜਾਂਦਾ।
ਹਾਂਜੀ। ਹਾਂਜੀ।
ਪਰ ਜਿਹੜੀ ਜਿਹੋ ਜਿਹੀ ਖੇਤੀ ਆਪਣੇ ਜਿਵੇਂ ਆਮ ਜ਼ਿਮੀਂਦਾਰ ਕਰਦੇ ਆ ਫਸਲਾਂ ਵਾਲੀ, ਉਹ Canada 'ਚ 50, 100 ਏਕੜ ਨਾਲ, 100 ਏਕੜ ਨਾਲ ਵੀ ਕੁਝ ਨਹੀਂ ਹੁੰਦਾ। ਅਸਲ 'ਚ ਜੇ ਮੈਂ ਤੁਹਾਨੂੰ ਦੱਸਾਂ, Canada ਦਾ ਜਿਹੜਾ ਐਵਰੇਜ ਫਾਰਮ ਸਾਈਜ਼ ਆ ਸਾਰੇ Canada ਦਾ, ਉਹ ਅੱਜ ਦੀ ਡੇਟ ਦੇ ਵਿੱਚ ਵੀ 800-900 ਕਿੱਲਾ ਹੈ। ਇੱਕ ਬੰਦੇ ਕੋਲੇ 800-900 ਕਿੱਲਾ ਹੈ।
ਅੱਛਾ ਜੀ।
ਉਦੋਂ ਛੋਟਾ, ਜਿਹਦੇ ਕੋਲੇ ਉਦੋਂ ਘੱਟ ਜ਼ਮੀਨ ਆ, ਉਹਨੂੰ ਛੋਟਾ ਜ਼ਿਮੀਂਦਾਰ ਮੰਨਿਆ ਜਾਂਦਾ ਹੈ। ਲੋਕਾਂ ਕੋਲੇ 5-5, 10-10 ਹਜ਼ਾਰ ਕਿੱਲੇ ਵੀ ਜ਼ਮੀਨ ਹੈਗੀ ਹੈ। ਸੋ ਖੇਤੀ ਦਾ ਸਕੇਲ ਬਹੁਤ ਵੱਡਾ ਹੈ। ਫੇਰ ਜਦੋਂ ਮੈਨੂੰ ਕੋਈ ਸਵਾਲ ਪੁੱਛਦਾ ਹੈ ਕਿ ਅਸੀਂ ਖੇਤੀ ਸ਼ੁਰੂ ਕਰਨੀ ਹੈ, ਮੈਂ ਉਹਨਾਂ ਨੂੰ ਇਹ ਪੁੱਛਦਾ ਹਾਂ ਵੀ ਤੁਸੀਂ ਕਿੰਨੀ ਕੁ ਜ਼ਮੀਨ ਖਰੀਦ ਸਕਦੇ ਹੋ, ਕਿਉਂਕਿ ਪੈਸੇ ਧੇਲੇ ਦੀ ਗੱਲ ਹੈ ਨਾ, ਉਹ ਬਾਅਦ ਚ ਗੱਲ ਕਰਾਂਗੇ।
ਹਾਂਜੀ। ਹੂੰ ਹੂੰ ਹੂੰ।
ਹੁਣ ਉਹ ਇੱਥੇ ਇੱਕ ਮੀਲ ਬਾਏ ਮੀਲ ਦਾ ਮੁਰੱਬਾ ਹੁੰਦਾ 640 ਕਿੱਲਿਆਂ ਦਾ, ਤੇ ਉਹਦਾ ਚੌਥਾ ਹਿੱਸਾ ਕੁਆਟਰ ਸੈਕਸ਼ਨ ਹੈ 160 ਕਿੱਲਿਆਂ ਦਾ। ਮੈਂ ਪਹਿਲਾਂ ਇਹ ਕਹਿਣਾ ਵੀ 160 ਕਿੱਲਿਆਂ ਤੋਂ ਘੱਟ ਤਾਂ ਸੋਚਿਓ ਹੀ ਨਾ ਜੇ ਤੁਸੀਂ ਆਹ ਫਸਲਾਂ ਲਾਉਣੀਆਂ। ਹਾਂ, ਜੇ BC ਦੀ ਗੱਲ ਆ, ਬਾਗਬਾਨੀ ਦੀ ਗੱਲ ਆ, ਉਹ ਹੋਰ ਗੱਲ ਆ, ਉਸ ਤੋਂ ਸਾਰੀ ਸਟੋਰੀ ਹੋਰ ਹੈ।
ਹਾਂਜੀ।
ਤੁਸੀਂ ਗੱਲ ਕਹੀ ਸੀ ਵੀ ਆਪਾਂ ਪ੍ਰੇਰੀਜ਼ ਦੀ ਗੱਲ ਕਰੀਏ, ਮੈਨੀਟੋਬਾ, ਸਸਕੈਚੁਅਨ, ਅਲਬਰਟਾ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਅੰਟੈਰੀਓ ਦੀ ਗੱਲ ਵੀ ਕਰੀਏ।
ਹਾਂਜੀ।
ਅੰਟੈਰੀਓ 'ਚ ਵੀ ਜ਼ਮੀਨ ਇਹੋ ਜਿਹੀ ਆ, ਥੋੜ੍ਹੀ ਜਿਹੀ ਮਹਿੰਗੀ ਜ਼ਰੂਰ ਹੈ। ਸੋ ਖੇਤੀ ਦਾ ਸਕੇਲ ਬਹੁਤ ਵੱਡਾ ਜੀ। ਜਿਹਨੇ ਵੀ ਗੱਲਬਾਤ ਸ਼ੁਰੂਆਤ ਦੀ ਕਰਨੀ ਹੈ ਖੇਤੀ, ਪਹਿਲਾਂ ਜੇਬ 'ਚ ਵਾਹਵਾ ਸਾਰੇ ਪੈਸੇ ਹੋਣ, 160 ਕਿੱਲੇ ਤਾਂ ਘੱਟੋ ਘੱਟ ਹੈ, ਗੁਜ਼ਾਰਾ ਜਿਹੜਾ ਉਹ 500-700 ਕਿੱਲਿਆਂ ਤੋਂ ਉੱਪਰ ਹੈ ਜੀ।
ਹਾਂਜੀ, ਜਿਵੇਂ ਤੁਸੀਂ ਦੱਸਿਆ ਵੀ 800 ਕਿੱਲਾ ਤਾਂ ਇੱਥੇ ਐਵਰੇਜ ਸਾਈਜ਼ ਆ, ਹਨਾ? ਤੇ ਫਿਰ ਐਵਰੇਜ ਤੋਂ ਮਾੜੀ ਮੋਟੀ ਘੱਟ ਤਾਂ ਚੱਲ ਸਕਦੀ ਹੈ, ਫਿਰ ਬਾਹਲੀ ਘੱਟ ਤਾਂ ਮੈਨੂੰ ਲੱਗਦਾ ਗੁਜ਼ਾਰਾ ਵਾਸਤੇ ਔਖਾ।
ਛੋਟਾ ਜ਼ਿਮੀਂਦਾਰ ਵੈਸੇ ਹੀ ਖਤਮ ਹੋ ਰਿਹਾ ਜੀ। ਪਿਛਲੇ 20 ਸਾਲਾਂ ਦੇ ਵਿੱਚ ਉਹ ਗੱਲ ਕਰ ਰਹੇ ਆ ਕਿ ਜਿਹੜਾ ਜ਼ਿਮੀਂਦਾਰ 300-400 ਕਿੱਲੇ ਵਾਲਾ, 500 ਕਿੱਲੇ ਵਾਲਾ, ਉਹ ਘਟੀ ਜਾਂਦਾ ਹੈ।
ਹਾਂਜੀ।
ਜਿਹੜੇ ਫਾਰਮ 3-3, 4-4 ਹਜ਼ਾਰ ਕਿੱਲੇ ਤੋਂ ਉਹਨਾਂ ਦੀ ਗਿਣਤੀ ਵਧੀ ਜਾਂਦੀ। ਉਹਦਾ ਰੀਜ਼ਨ ਹੈ ਕਿ ਬਚਤ ਘੱਟ ਹੈ, ਕਿ ਜੇ ਕਿੱਲੇ 'ਚੋਂ $200 ਹੀ ਬਚਣਾ ਹੈ ਤਾਂ ਤੁਸੀਂ 500 ਕਿੱਲੇ ਪਿੱਛੇ ਤੁਹਾਨੂੰ $1 ਲੱਖ ਬਚਤ ਹੈ, ਤੇ $1 ਲੱਖ ਇੱਥੇ ਜਿਹੜੇ Canada 'ਚ ਲੋਕ ਜਾਣਦੇ ਉਹ ਸਮਝਦੇ ਆ ਕਿ ਤੁਸੀਂ ਹੋਰ ਕਾਰੋਬਾਰਾਂ ਦੇ ਨਾਲ ਵੀ ਕਮਾ ਸਕਦੇ ਹੋ।
ਹੂੰ।
ਤੇ ਫਿਰ ਜ਼ਰੂਰੀ ਆਪਾਂ ਜਿਵੇਂ ਕਹਿੰਦੇ ਧੰਦ ਪਿੱਟਣਾ।
ਜਿਹੜਾ ਤੁਸੀਂ ਕਹਿੰਦੇ ਆ ਵੀ ਗੁਜ਼ਾਰਾ ਨਹੀਂ ਹੁੰਦਾ ਹਨਾ, ਘੱਟ ਪੈਲੀ ਵਾਲੇ ਨੂੰ, ਆਪਣੇ ਉੱਥੇ ਹੋ ਜਾਂਦਾ। ਇਹਦੇ ਮੇਨ ਕਾਰਨ ਕੀ ਹੈਗੇ?
ਕਿੱਲੇ 'ਚੋਂ ਬਚਤ
ਬਈ ਜਿਵੇਂ ਰੇਟ, ਜਿਹੜੀਆਂ ਸਪਲਾਈਜ਼ ਆਪਾਂ ਇਨਪੁਟ ਪਾਉਂਦੇ ਆ ਵੀ ਉਹ ਜ਼ਿਆਦਾ ਹੈ ਕਿਵੇਂ?
ਦੇਖੋ, ਫਸਲ ਇੱਕ ਹੁੰਦੀ ਹੈ ਪਹਿਲੀ ਗੱਲ ਤਾਂ।
ਹਾਂਜੀ।
ਹੁਣ ਜੇ ਦੋ ਫਸਲਾਂ ਤੇ ਇੱਕ ਫਸਲ ਦਾ ਤਾਂ ਪਹਿਲਾਂ ਤਾਂ ਅੱਧਾ ਤੁਹਾਡਾ ਉੱਥੇ ਨਿਬੜ ਗਿਆ ਕੰਮ। ਦੂਜੀ ਗੱਲ ਹੈਗੀ ਹੈ ਕਿ ਬਹੁਤੀ ਜ਼ਮੀਨ ਦੇ ਉੱਪਰ ਖੇਤੀ ਨੂੰ ਪਾਣੀ ਨਹੀਂ ਲੱਗਦਾ, ਇਹ ਸਾਰੀ ਬਰਾਨੀ ਖੇਤੀ ਹੈ, ਇਹ ਸਾਰੀ ਮੀਂਹ ਆਸਰੇ ਹੈ, ਖਾਸ ਕਰਕੇ ਪ੍ਰੇਰੀਜ਼ ਦੇ ਵਿੱਚ ਸਾਰੀ ਜਗ੍ਹਾ ਤੇ।
ਹਾਂਜੀ।
Canada ਦਾ ਮੇਰੇ ਖਿਆਲ 'ਚ 1-2% ਏਰੀਆ ਜਿਹੜਾ ਇਰੀਗੇਟਡ ਹੈ, ਜਿੱਥੇ ਪਾਣੀ ਲੱਗਦਾ ਹੈ।
ਹੂੰ ਹੂੰ।
ਤੇ ਸੋ ਜਦੋਂ ਜ਼ਮੀਨ ਨੂੰ ਪਾਣੀ ਨਹੀਂ ਲੱਗਦਾ ਫਿਰ ਉਹ ਉਨੀ ਕੀ ਹੋਣੀ ਹੈ। ਹੁਣ ਕਣਕ ਹੈ 35-40 ਮਣੀ ਹੋ ਜਾਏ ਤਾਂ ਬੱਲੇ ਬੱਲੇ ਹੈ ਨਾ।
ਤੇ ਝਾੜ ਘੱਟ ਹੈ, ਬਚਤ ਘੱਟ ਹੈ ਕਿੱਲੇ ਚੋਂ। ਹੁਣ ਕਿੱਲੇ ਚੋਂ ਬਚਣਾ $200 ਹੈ, ਸਾਰਾ ਕੁਝ ਕੱਢ ਕਢਾ ਕੇ।
ਹੂੰ। ਤੇ ਲਾਗਤ ਵੱਧ ਹੈ, ਹਨਾ?
ਲਾਗਤ ਕੱਢ ਕੇ ਚਲੋ, ਪਰ ਲਾਗਤ ਹੁਣ ਇੱਥੇ ਰੇਹ ਵੀ ਪੈਣੀ ਹੈ, ਸਪਰੇਅ ਵੀ ਪੈਣੀ ਹੈ, ਬੀਜ ਵੀ ਪ੍ਰਾਈਵੇਟ ਕੰਪਨੀਆਂ ਦੇ ਉਹ ਵੀ ਮਹਿੰਗੇ ਆ, ਮਸ਼ੀਨਰੀ ਬਹੁਤ ਮਹਿੰਗੀ ਆ, ਆਪਾਂ ਬਾਅਦ ਚ ਗੱਲ ਕਰਾਂਗੇ।
ਹੂੰ। ਹਾਂਜੀ।
ਸੋ ਬਚਤ ਜਿਹੜੀ ਹੈ ਜ਼ਮੀਨ ਚੋਂ ਘੱਟ ਹੈ, ਇਸੇ ਕਰਕੇ ਉਹਦਾ ਖੇਤੀ ਦਾ ਸਕੇਲ ਵੱਡਾ ਹੋ ਗਿਆ।
ਹੂੰ ਹੂੰ।
ਤੇ ਆਪਾਂ ਜਿਵੇਂ ਕਹਿੰਦੇ ਆ ਕਿ ਇਸ ਦੇਸ਼ 'ਚ ਤੁਸੀਂ ਹੋਰ ਕਾਰੋਬਾਰ ਕਰਕੇ ਵੀ ਇੰਨੇ ਪੈਸੇ ਕਮਾ ਸਕਦੇ ਹੋ।
ਹਾਂਜੀ।
ਹੁਣ India 'ਚ ਆਪਾਂ ਇਹ ਗੱਲ ਨਹੀਂ ਕਰਦੇ। ਹੁਣ India 'ਚ ਆਪਾਂ ਕਹਿੰਦੇ ਆ ਵੀ ਜਿਹਦੇ ਕੋਲੇ 50 ਕਿੱਲੇ ਜ਼ਮੀਨ ਹੈ ਤੇ 50 ਕਿੱਲਿਆਂ 'ਚੋਂ ਜੇ 50,000 ਨੂੰ ਵੀ ਠੇਕਾ ਲਾ ਲਈ ਤਾਂ 25 ਲੱਖ ਦੀ ਬਚਤ ਹੈ।
ਹਾਂਜੀ। ਉੱਥੇ ਤਾਂ ਸਰਦਾਰੀ ਕਰਦੇ ਹਾਂ ਆਪਾਂ ਜੇ ਜਿਨ੍ਹਾਂ ਕੋਲੇ ਹੈ।
ਤੇ ਉਹ 25 ਲੱਖ ਬੰਦਾ ਕਹੇ ਵੀ ਮੈਂ ਇੱਕ ਟਰੱਕ ਪਾ ਕੇ ਚਲਾ ਲੂੰਗਾ, ਐਡਾ ਸੌਖਾ ਕੰਮ ਨਹੀਂ।
ਹੂੰ ਹੂੰ।
ਇੱਥੇ ਕਰ ਸਕਦੇ ਹੋ।
ਹਾਂਜੀ।
ਸੋ ਜਿਹੜਾ ਵੀ ਬੰਦਾ ਖੇਤੀਬਾੜੀ ਬਾਰੇ ਸੋਚ ਰਿਹਾ, ਪਹਿਲਾਂ ਤਾਂ ਇਹ ਜ਼ਿਹਨ 'ਚ ਰੱਖੇ ਕਿ ਖੇਤੀ ਦਾ ਸਕੇਲ ਵੱਡਾ ਹੈ, ਜੇ ਤੁਸੀਂ ਇਹੋ ਜਿਹੀ ਖੇਤੀ ਕਰਨੀ ਹੈ, ਫਸਲਾਂ ਵਾਲੀ ਹੈ। ਜਿਹੜੀ ਬਾਗਬਾਨੀ ਵਾਲੀ ਖੇਤੀ ਦੀ ਮੈਂ ਥੋੜ੍ਹੀ ਜਿਹੀ ਗੱਲ ਕਰ ਲੈਣਾ, ਉਹ ਹੈ ਸਕੇਲ ਛੋਟਾ ਹੈ, ਤੁਸੀਂ 20, 30, 50 ਏਕੜ ਦੀ ਗੱਲ ਕਰ ਸਕਦੇ, ਪਰ ਉਹ ਜ਼ਮੀਨ ਬਹੁਤ ਮਹਿੰਗੀ ਹੈ।
ਹਾਂਜੀ।
ਜਿਹੜੀ ਬ੍ਰਿਟਿਸ਼ ਕੋਲੰਬੀਆ 'ਚ ਹੈ, ਓਨਟਾਰੀਓ ਦੇ ਵਿੱਚ ਵੀ, ਹਾਲਾਂਕਿ ਉਨੀ ਤਾਂ ਨਹੀਂ ਪਰ ਫਿਰ ਵੀ ਮਹਿੰਗੀ ਹੈ। ਸੋ ਉਹ ਫਿਰ ਗੱਲ ਉੱਥੇ ਹੀ ਆ ਜਾਂਦੀ ਹੈ।
ਤੇ ਉਹਨਾਂ ਨੂੰ ਬਚਤ ਹੋ ਜਾਂਦੀ ਹੈ ਘੱਟ ਚੋਂ ਮਤਲਬ।
ਉਹਨਾਂ ਨੂੰ ਪਰ ਏਕੜ ਬਚਤ ਜ਼ਿਆਦਾ ਹੈ। ਜੇ ਇੱਥੇ 200 ਬਚਦਾ ਤਾਂ ਉੱਥੇ 2000 ਵੀ ਬਚ ਸਕਦਾ ਹੈ।
ਹਾਂਜੀ, ਠੀਕ ਹੈ, ਤਾਂ ਹੀ ਉੱਥੇ ਫਿਰ ਉਹ ਗੁਜ਼ਾਰਾ ਹੋ ਜਾਂਦਾ ਘੱਟ ਜ਼ਮੀਨ ਨਾਲ ਵੀ।
ਇਹ ਫਰਕ ਹੈ ਨਾ। ਉਹ ਫਿਰ ਜਿਵੇਂ ਕਹਿ ਲਓ ਬਲੂਬੈਰੀਜ਼ ਨੇ, ਉਹ ਇੱਕ ਤਰੀਕੇ ਨਾਲ ਪੂਰੀ ਇੱਕ ਕਮਿਊਨਿਟੀ ਹੈ ਜਿਹੜੀ ਇੱਕ ਕੈਸ਼ ਕ੍ਰੌਪ ਦੇ ਤੌਰ 'ਤੇ ਜਿਵੇਂ ਆਪਾਂ ਕਹਿੰਦੇ ਆ ਨਾ, ਉਹਦਾ ਜਿਹੜੀਆਂ ਉਹਨਾਂ ਦੀਆਂ ਐਸੋਸੀਏਸ਼ਨਸ ਨੇ, ਕਾਉਂਸਲਸ ਨੇ, ਉਹਨਾਂ ਨੇ ਲੋਕਾਂ ਨੂੰ ਥੋੜ੍ਹਾ ਜਿਹਾ ਭਾਅ ਭੂ ਦੇ ਹਿਸਾਬ ਨਾਲ ਵੀ ਪ੍ਰੋਟੈਕਟ ਕੀਤਾ ਆ।
ਹਾਂਜੀ।
ਇਹਨਾਂ ਫਸਲਾਂ ਦਾ ਤਾਂ ਇਹ ਓਪਨ ਮਾਰਕੀਟ ਹੈ, ਇੱਥੇ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ MSP ਮਿਲ ਜਾਣਾ, ਇਹ ਵੀ ਗੱਲ ਪੱਕੀ ਹੈ। ਆਪਣੇ ਕਣਕ ਝੋਨੇ ਦਾ MSP ਮਿਲਦਾ, ਇੱਥੇ ਕੋਈ MSP ਨਹੀਂ,
ਅੱਛਾ, ਇੱਥੇ ਕਿਸੇ ਫਸਲ ਦਾ ਵੀ MSP ਨਹੀਂ ਹੈਗਾ?
ਕੋਈ MSP ਨਹੀਂ, ਸਾਰਾ ਮਾਰਕੀਟ 'ਤੇ ਹੈ, ਭਾਅ ਉੱਪਰ ਨੂੰ ਹੈ, ਤੁਹਾਡੀ ਬੱਲੇ ਬੱਲੇ ਆ, ਭਾਅ ਹੇਠ ਨੂੰ ਹੈ, ਤੁਸੀਂ ਡੁੱਬ ਸਕਦੇ ਹੋ।
ਅੱਛਾ।
ਸੋ ਤੁਹਾਡਾ ਬਿਜ਼ਨਸ ਹੈ, ਇਹ ਤੁਹਾਡੀ ਟੈਨਸ਼ਨ ਹੈ ਵੀ ਤੁਸੀਂ ਕੀ ਕਰਨਾ ਹੈ।
ਹੂੰ ਹੂੰ ਹੂੰ। ਅੱਛਾ ਅੱਛਾ, ਪਰ ਉਹ ਸਰਕਾਰ ਇੰਸ਼ੋਰੈਂਸ ਦੇ ਦਿੰਦੀ ਹੈ, ਹਨਾ?
ਉਹ ਤਾਂ ਇੰਸ਼ੋਰੈਂਸ ਇਸ ਫਸਲੀ ਬੀਮਾ ਉਦੋਂ ਹੁੰਦਾ ਹੈ ਕਿ ਜੇ ਕੋਈ ਮੀਂਹ ਕਣੀ ਆ ਜਾਏ, ਗੜੇ ਪੈ ਜਾਣ, ਸੋਕਾ ਪੈ ਜਾਏ, ਫਸਲ ਹੀ ਮਾਰੀ ਜਾਵੇ।
ਹੂੰ ਹੂੰ ਹੂੰ।
ਹੁਣ ਮੱਕੀ ਖੜੀ ਹੈ, ਮੱਕੀ ਨਾ ਹੋਵੇ ਫਿਰ ਸਰਕਾਰ ਤੁਹਾਨੂੰ ਪੈਸੇ ਦਿੰਦੀ ਹੈ ਕਿਉਂਕਿ ਤੁਸੀਂ ਬੀਮਾ ਖਰੀਦਿਆ ਹੋਇਆ।
ਹਾਂਜੀ। ਹੂੰ।
ਪਰ ਜੇ ਹੁਣ ਤੁਹਾਡੀ ਮੱਕੀ 20 ਮਣੀ ਘੱਟ ਹੋ ਗਈ ਤੇ ਉਦੋਂ ਬਾਅਦ 'ਚ ਇਹ ਵਿਕੀ ਵੀ ਸਸਤੀ, ਉਹਦੇ 'ਚ ਸਰਕਾਰ ਦਾ ਕੋਈ ਕੰਟਰੋਲ ਨਹੀਂ, ਉਹ ਤੁਹਾਡੀ ਟੈਨਸ਼ਨ ਹੈ।
ਠੀਕ ਹੈ ਜੀ। ਹੂੰ ਹੂੰ। ਤੇ ਹੁਣ ਆਪਾਂ ਕੀਮਤਾਂ ਤੇ ਆ ਜਾਈਏ, ਜਿਹੜਾ ਆਪਣਾ ਬਹੁਤ ਸਾਰੇ ਆਪਣੇ ਦਰਸ਼ਕਾਂ ਨੇ ਸਵਾਲ ਪੁੱਛਿਆ ਸੀਗਾ ਕਿ ਕੀਮਤਾਂ ਬਾਰੇ ਦੱਸੋ, ਹਨਾ? ਸਭ ਤੋਂ ਪਹਿਲਾਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਜਿੱਥੇ ਬੈਠੇ ਹਾਂ, ਮੈਨੀਟੋਬਾ।
ਜ਼ਮੀਨ ਦੀ ਕੀਮਤ ਦੀ ਗੱਲ ਕਰ ਰਹੇ ਹਾਂ ਜੀ। ਜ਼ਮੀਨ ਲੈਣੀ ਓਨੀ ਔਖੀ ਨਹੀਂ ਜਿੰਨੀ ਮਸ਼ੀਨਰੀ ਤੇ ਖੇਤੀ ਕਰਨੀ ਔਖੀ ਹੈ। ਇਹ ਮੇਰੀ ਜਨਰਲ ਸਟੇਟਮੈਂਟ ਹੁੰਦੀ ਹੈ ਜਿਹੜੇ ਪ੍ਰੇਰੀਜ਼ ਦੀ ਗੱਲ ਕਰਦਾ ਹਾਂ। BC ਦੇ ਵਿੱਚ ਜ਼ਮੀਨ ਲੈਣੀ ਬਹੁਤ ਔਖੀ ਖੇਤੀ ਵਾਲੀ, ਅੰਟੈਰੀਓ 'ਚ ਵੀ ਕਿਤੇ ਕਿਤੇ ਹੈ ਨਾ।
ਹਾਂਜੀ।
ਜੇ ਤੁਸੀਂ ਇਹਨਾਂ ਮੈਨੀਟੋਬਾ, ਸਸਕੈਚੁਅਨ ਤੇ ਅਲਬਰਟਾ ਦੀ ਗੱਲ ਕਰਦੇ ਹੋ ਤਾਂ ਤੁਸੀਂ ਮੋਟੀ ਜਿਹੀ ਗੱਲ ਕਹਿ ਸਕਦੇ ਹੋ, ਮਾੜੀ ਜ਼ਮੀਨ 2-3 ਹਜ਼ਾਰ ਨੂੰ ਡਾਲਰ ਨੂੰ ਕਿੱਲਾ ਹੈ, ਚੰਗੀ ਜ਼ਮੀਨ 4, 5, 6, 7 ਹਜ਼ਾਰ ਤੱਕ ਵੀ ਹੈ। ਡਿਪੈਂਡ ਕਰਦਾ ਨਾ ਜ਼ਮੀਨ ਕਿਹੋ ਜਿਹੀ ਹੈ, ਮਿੱਟੀ ਕਿਹੋ ਜਿਹੀ ਹੈ, ਪੱਥਰ ਹੈਗਾ ਕਿ ਨਹੀਂ ਹੈਗਾ। ਜਿਹੜੀ ਪਾਣੀ ਵਾਲੀ ਹੈ, ਜਿਹਨੂੰ ਪਾਣੀ ਲੱਗਦਾ ਉਹ ਦੁੱਗਣੀ ਤਿੱਗਣੀ ਹੈ, ਉਹੀ ਜ਼ਮੀਨ 10, 15, 20 ਹਜ਼ਾਰ ਨੂੰ ਕਿੱਲਾ ਵੀ ਹੋ ਸਕਦੀ ਹੈ ਇੱਕ ਡਾਲਰ ਨੂੰ।
ਜਿਵੇਂ ਇੱਥੇ ਮੈਂ ਦੇਖੀ ਆ, ਜਦੋਂ ਆਪਾਂ ਵਿੰਕਲਰ ਵਾਲੇ ਪਾਸੇ ਚਲੇ ਜਾਂਦੇ ਮੈਨੀਟੋਬਾ ਸੂਬੇ ਦੇ ਵਿੱਚ ਹੀ, ਕਿਸੇ ਹੋਰ ਸ਼ਹਿਰਾਂ 'ਚ ਉਧਰ ਆਲੂ ਲੱਗਦੇ ਆ, ਹਨਾ?
ਜ਼ਿਆਦੇ, ਤੇ ਆਲੂਆਂ ਨੂੰ ਪਾਣੀ ਲੱਗੀ ਜਾਂਦਾ ਹੁੰਦਾ।
ਕਿਤੇ ਕਿਤੇ ਪਾਣੀ ਲੱਗਦਾ ਹੈ, ਜਿੱਥੇ ਕਿਤੇ ਪਾਣੀ ਦਾ ਪ੍ਰਬੰਧ ਹੈ, ਹੇਠਾਂ ਪਾਣੀ ਹੈਗਾ ਜਾਂ ਨੇੜੇ ਕੋਈ ਰਿਵਰ ਹੈ, ਦਰਿਆ ਹੈ, ਉੱਥੋਂ ਪਾਣੀ ਦਾ ਪ੍ਰਬੰਧ ਦਿੱਤਾ ਹੋਇਆ।
ਹਾਂਜੀ।
ਪਾਣੀ ਵਾਲੀ ਜ਼ਮੀਨ ਦੀ ਕੀਮਤ ਤੁਹਾਨੂੰ ਪਹਿਲਾਂ ਦੱਸਿਆ ਜ਼ਿਆਦਾ ਹੋਊਗੀ। ਆਲੂ ਜਿਹੜੀ ਕੈਸ਼ ਕ੍ਰੌਪ ਹੈ, ਆਲੂ ਤੋਂ ਪੈਸਾ ਵੀ ਵੱਧ ਬਣਦਾ ਹੈ ਕਿਉਂਕਿ ਉੱਥੇ ਪਾਣੀ ਲੱਗਦਾ। ਕਈ ਹੋਰ ਫਸਲਾਂ ਨੂੰ ਵੀ ਲੱਗਦਾ ਹੈ ਕਿਤੇ ਕਿਤੇ। ਮੈਂ ਮੱਕੀ ਨੂੰ ਦੇਖਿਆ, ਈਵਨ ਕਣਕ ਨੂੰ ਪਾਣੀ ਲੱਗਦਾ ਦੇਖਿਆ, ਪਰ ਉਹ ਹਰ ਇੱਕ ਜਗ੍ਹਾ ਤੇ ਨਹੀਂ, ਬਹੁਤ ਥੋੜ੍ਹੀ ਜਗ੍ਹਾ ਤੇ ਹੈ। ਇਸੇ ਕਰਕੇ ਜਿਵੇਂ ਆਪਣੇ ਅੱਗੇ ਬਜ਼ੁਰਗ ਜ਼ਮੀਨ ਖਰੀਦਦੇ, ਪਹਿਲਾਂ ਉਹ ਇਹ ਵੇਂਹਦੇ ਵੀ ਜ਼ਮੀਨ ਚਵਾਨੀ ਹੈ ਕਿ ਠਿਆਨੀ ਹੈ ਕਿ ਇਹ ਰੁਪਈਆ, ਵੀ ਜਿਵੇਂ ਇਹਦੀ ਜਿਹੜੀ ਸੋਇਲ ਕਿਹੋ ਜਿਹੀ ਹੈ ਨਾ, ਮਿੱਟੀ ਦੀ ਕੁਆਲਿਟੀ ਕਿਹੋ ਜਿਹੀ ਹੈ, ਵਿੱਚ ਕੋਈ ਰੋੜ ਤਾਂ ਨਹੀਂ ਹੈਗਾ।
ਹਾਂਜੀ।
ਫੇਰ ਵੇਂਹਦੇ ਵੀ ਪਾਣੀ ਲੱਗਦਾ ਕਿ ਨਹੀਂ।
ਹਾਂਜੀ।
ਜਿਹੜੀ ਪਾਣੀ ਬਿਨਾਂ ਤਾਂ ਆਪਣੀ ਤਾਂ ਖੇਤੀ ਤਸੱਵਰ ਆਪਾਂ ਵੈਸੇ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਇੱਥੇ ਖੇਤੀ ਹੋ ਜਾਂਦੀ ਹੈ ਪਾਣੀ ਬਿਨਾਂ, ਪਰ ਫਿਰ ਉਹ ਉਨੀ ਕੁ ਹੁੰਦੀ ਹੈ ਜਿੰਨਾ ਕਿ ਜਿਹੋ ਜਿਹਾ ਮੌਸਮ ਹੈ। ਜਦੋਂ ਜਿਹੜਾ ਮੌਸਮ ਚੰਗਾ ਲੱਗ ਗਿਆ, ਸਾਲ ਚੰਗਾ ਲੱਗ ਗਿਆ, ਚੰਗੀ ਹੈ, ਤੇ ਜੇ ਨਹੀਂ ਲੱਗਿਆ ਤਾਂ ਨਹੀਂ ਚੰਗਾ।
ਇੱਥੇ ਵੈਸੇ ਜ਼ਮੀਨ ਭਾਰੀ ਬਹੁਤ ਹੈ ਹਨਾ, ਉਪਜਾਊ ਹੈਗੀ ਹੈ ਮੈਨੂੰ ਲੱਗਦਾ।
ਸਾਰੇ ਥਾਂ ਤੇ ਨਹੀਂ, ਇਹ ਡਿਪੈਂਡ ਕਰਦਾ ਹੈ। ਹੁਣ ਅਸੀਂ ਵਿਨੀਪੈਗ ਦੇ ਆਸ-ਪਾਸ ਬੈਠੇ ਹਾਂ, ਵਿਨੀਪੈਗ ਦੇ ਆਸ-ਪਾਸ 100-150 ਕਿਲੋਮੀਟਰ ਕਾਫੀ ਜਿਵੇਂ ਪਾਂਡੋ ਮਿੱਟੀ ਹੈ, ਕਾਲੀ ਪਾਂਡੋ ਹੈ, ਬਹੁਤ ਚੰਗੀ ਭਾਰੀ ਜ਼ਮੀਨ ਹੈ। ਪਰ ਜਿਵੇਂ ਤੁਸੀਂ ਸਸਕੈਚੁਅਨ ਵਾਲੇ ਪਾਸੇ ਨੂੰ ਚਲੇ ਜਾਓ, ਉੱਥੇ ਰੇਤਲੀ ਜ਼ਮੀਨ ਹੈ ਜਿੱਥੇ ਮਸਰ ਹੁੰਦੇ ਆ, ਮਟਰ ਹੁੰਦੇ ਆ।
ਹਾਂਜੀ।
ਸੋ ਇਹ ਡਿਪੈਂਡ ਕਰਦਾ ਹੈ, ਇਹ ਸਾਰੇ ਪ੍ਰੇਰੀਜ਼ 'ਚ ਜ਼ਮੀਨ ਦੀ ਜਿਹੜੀ ਹੈਗੀ ਹੈ, ਕਿਹੋ ਜਿਹੀ ਜ਼ਮੀਨ ਹੈਗੀ ਆ, ਉਹ ਅਲੱਗ-ਅਲੱਗ ਏਰੀਆ ਤੇ ਡਿਪੈਂਡ ਕਰਦਾ। ਜਿਵੇਂ ਆਪਣੇ ਬਠਿੰਡੇ ਵਾਲੇ ਪਾਸੇ, ਮਾਨਸਾ ਵਾਲੇ ਪਾਸੇ ਆਪਣੇ ਥੋੜ੍ਹੇ ਜਿਹੇ ਰੇਤਲੀ ਜ਼ਮੀਨ ਸੀ, ਗੰਗਾ ਨਗਰ ਚਲੇ ਜਾਓ, ਹੋਰ ਵੀ ਉਧਰ ਨੂੰ ਰੇਤ ਵਾਲੇ ਪਾਸੇ ਨੂੰ ਕੰਮ ਹੈਗਾ। ਜੇ ਆਪਾਂ ਇੱਧਰ ਨੂੰ ਪਹਾੜਾਂ ਵਾਲੇ ਪਾਸੇ ਚਲੇ ਜਾਈਏ ਤਾਂ ਜ਼ਮੀਨ ਹੋਰ ਤਰ੍ਹਾਂ ਦੀ ਹੈ। ਉਹ ਸਾਰੇ ਥਾਂ ਹੀ ਹੁੰਦਾ ਹੈ।
ਇੱਕ ਜਿਵੇਂ ਸਸਕੈਚਵਨ ਦੀ ਗੱਲ ਤੁਰੀ ਸੀਗੀ ਕਿ ਉਧਰ ਮਸਰ ਵਗੈਰਾ ਹੁੰਦੇ ਆ ਹਨਾ, ਤੇ ਆਪਾਂ ਤੁਸੀਂ ਕਨਫਰਮ ਵੀ ਕਰ ਦਿਓ। ਮੈਂ ਸੁਣਿਆ ਕਿ ਸਸਕੈਚਵਨ ਚ ਸਾਰੀ ਦੁਨੀਆ ਤੋਂ ਵੱਧ ਜਿਹੜੇ ਪਲਸ ਕ੍ਰੌਪਸ ਹੈ ਹਨਾ, ਮੂੰਗੀ ਮਸਰੀ ਵਗੈਰਾ ਸਭ ਤੋਂ ਜ਼ਿਆਦਾ ਹੁੰਦੇ ਆ।
ਸਸਕੈਚੁਅਨ 'ਚ ਜਿਹੜੀਆਂ, ਹਾਂ, ਇਹ ਮੂੰਗੀ, ਮਸਰ, ਮਟਰ ਇਹ ਬਹੁਤ ਜ਼ਿਆਦਾ ਹੁੰਦੇ ਆ। ਮੈਨੂੰ ਇਹ ਤਾਂ ਨਹੀਂ ਖੈਰ ਪਤਾ ਵੀ ਸਾਰੀ ਦੁਨੀਆ ਤੋਂ ਜ਼ਿਆਦਾ ਹੁੰਦੇ ਕਿ ਨਹੀਂ, ਪਰ Canada ਦੀ ਜਿਹੜੀ ਜ਼ਿਆਦਾ ਪ੍ਰੋਡਕਸ਼ਨ ਹੈ ਖੇਤੀਬਾੜੀ ਦੀ ਹੈ ਨਾ, ਕਣਕ ਹੋ ਗਈ, ਸਰ੍ਹੋਂ ਹੋ ਗਈ, ਇਹ ਮਸਰ ਮਟਰ ਹੋ ਗਏ, ਇਹ ਜ਼ਿਆਦਾਤਰ ਵਿਦੇਸ਼ਾਂ ਨੂੰ ਜਾਂਦੇ ਆ ਕਿਉਂਕਿ Canada ਦੀ ਆਪਦੀ ਪਾਪੂਲੇਸ਼ਨ ਬਹੁਤੀ ਨਹੀਂ ਨਾ ਹੈਗੀ।
ਹਾਂਜੀ। ਈਵਨ India ਵੀ ਮੈਂ ਸੁਣਿਆ ਕਿ ਸਸਕੈਚਵਨ ਤੋਂ ਜਾਂਦੇ ਆ।
ਹੁਣ ਜਦੋਂ India ਵਾਲੇ ਤੁਸੀਂ ਮਸਰ ਖਾਓਗੇ ਅਗਲੀ ਵਾਰ ਦੇਖਿਓ, ਤੁਹਾਨੂੰ ਉਹ 'ਚ Canada ਦਾ ਝੰਡਾ ਜਿਹਾ ਦਿਖਣਾ ਚਾਹੀਦਾ, ਉਹ ਮਸਰ Canada ਦੇ ਜਾਂਦੇ ਆ India 'ਚ।
ਹਾਂਜੀ।
ਇੱਕ ਜਿਹੜੀ ਗੱਲ ਤੁਸੀਂ ਆਪਾਂ ਰਹਿ ਗਈ ਕਰਨ ਵਾਲੀ, ਉਹ ਹੈਗੀ ਹੈ ਕਿ ਜੇ ਜ਼ਮੀਨ ਖਰੀਦਣ ਦੀ ਪਹੁੰਚ ਨਹੀਂ ਹੈਗੀ ਤਾਂ ਠੇਕੇ ਤੇ ਲੈ ਕੇ ਕੰਮ ਹੋ ਸਕਦਾ। ਹੋ ਸਕਦਾ।
ਹਾਂਜੀ।
ਇੱਥੇ ਵੀ ਠੇਕੇ ਤੇ ਜ਼ਮੀਨ ਬਹੁਤ ਆ। ਅਸਲ 'ਚ Canada ਦੀ 40% ਜਿਹੜੀ ਜ਼ਮੀਨ ਵਾਹੀ ਵਾਲੀ ਉਹ ਠੇਕੇ ਤੇ ਹੀ ਹੈ। ਠੇਕਾ ਕਿੰਨਾ ਕੁ ਹੈ? ਹੁਣ ਆਪਣੇ ਦਾ ਠੇਕਾ ਜਿਹਨੂੰ ਕਹਿੰਦੇ ਆ ਪੰਚਾਇਤੀ ਜ਼ਮੀਨਾਂ ਦੀ ਮੈਂ ਦੇਖਿਆ ਹੈ, ਚੜ੍ਹ ਚੜ੍ਹ ਕੇ ਲੱਖ ਲੱਖ, ਸਵਾ ਸਵਾ ਲੱਖ ਨੂੰ ਪਹੁੰਚ ਜਾਂਦਾ ਹੈ, ਤੇ ਉਹ ਕੰਮ ਇੱਥੇ ਨਹੀਂ ਹੈਗਾ। ਜ਼ਮੀਨ ਦੀ ਕੀਮਤ ਮੰਨ ਲਓ ਜੇ 4-5 ਹਜ਼ਾਰ ਨੂੰ ਕਿੱਲਾ ਹੈ, ਡਾਲਰ ਨੂੰ ਕਿੱਲਾ ਹੈ, ਤੇ ਠੇਕਾ ਤੁਹਾਨੂੰ 100 ਕੁ ਡਾਲਰ ਤੋਂ ਵੱਧ ਨਹੀਂ ਮਿਲਣਾ, 70, 80, 90, 100 ਡਾਲਰ ਕਿੱਲੇ ਦਾ ਮਿਲ ਜਾਣਾ ਹੈ।
ਅੱਛਾ ਜੀ।
ਤੁਹਾਡੇ ਕੋਲੇ 200 ਕਿੱਲਾ ਹੈਗਾ, ਤੁਹਾਨੂੰ ਠੇਕੇ ਦੇ ਵਿੱਚੋਂ 20,000 ਆਉਣਾ ਹੈ, ਤੇ 20,000 ਡਾਲਰ ਨਾਲ ਇੱਥੇ ਬੰਦੇ ਦਾ ਨਿਰਵਾਹ ਨਹੀਂ ਹੁੰਦਾ। ਤੇ ਜੇ ਤੁਹਾਡੇ ਕੋਲ ਇੱਥੇ 100 ਕਿੱਲਾ ਹੋਵੇ ਤੇ ਠੇਕੇ ਨਾਲ ਤੁਸੀਂ ਬਾਦਸ਼ਾਹ। ਸੋ ਇਹ ਫਰਕ ਹੈ ਇੱਥੇ, ਇੱਥੇ ਠੇਕਾ ਬਾਹਲਾ ਨਹੀਂ ਹੈਗਾ। ਹਾਂ, ਜੇ ਜ਼ਮੀਨ ਠੇਕੇ ਤੇ ਲੈ ਕੇ ਤੁਸੀਂ ਸ਼ੁਰੂਆਤ ਕਰਨੀ ਹੈ ਉਹ ਕਰ ਸਕਦੇ ਹੋ, ਡਿਪੈਂਡਿੰਗ ਔਨ ਕਿ ਜ਼ਮੀਨ ਕਿਹੋ ਜਿਹੀ ਹੈ, ਕਿੱਥੇ ਹੈ, ਉਹ ਤੁਸੀਂ 70 80 ਤੋਂ ਲੈ ਕੇ 100 125 ਤੱਕ ਕਿੱਲੇ ਦਾ ਠੇਕਾ ਤੁਹਾਨੂੰ ਦੇਣਾ ਪੈਣਾ।
ਹਾਂਜੀ।
ਕਈ ਜਿਹੜੇ ਸੂਬੇ ਹੈਗੇ ਆ, ਉਹਨਾਂ ਦੇ ਜਿਹੜੇ ਖੇਤੀਬਾੜੀ ਮਹਿਕਮੇ ਆ, ਜਿਵੇਂ ਮੈਂ ਮੈਨੀਟੋਬਾ ਦੇ ਖੇਤੀਬਾੜੀ ਮਹਿਕਮੇ ਨਾਲ ਕੰਮ ਕਰਦਾ, ਸੋ ਉਹ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਾਉਂਦੇ ਆ। ਇਹ ਵੀ ਸਵਾਲ ਆਉਂਦੇ ਆ ਵੀ ਯਾਰ ਅਸੀਂ ਜ਼ਮੀਨ ਖਰੀਦਣੀ ਆ, ਪੈਸਾ ਧੇਲਾ ਕਿੱਥੋਂ ਮਿਲੂਗਾ, ਲੋਨ ਕਿੱਥੋਂ ਮਿਲੂਗਾ? ਉਹ ਸਾਰੀਆਂ ਗੱਲਾਂ ਸਰਕਾਰ ਇੱਥੇ ਦੱਸਦੀ ਹੈ, ਸਰਕਾਰ ਤੁਹਾਡੀ ਸਹਾਇਤਾ ਵੀ ਕਰਦੀ ਹੈ। ਪਰ ਊਂ ਇਹਨੂੰ ਖੇਤੀ ਨੂੰ ਤੁਸੀਂ ਆਪਦਾ ਬਿਜ਼ਨਸ ਮੰਨ ਕੇ ਚੱਲੋ। ਤੁਸੀਂ ਆਪਦੀ ਪਹੁੰਚ ਦੇ ਹਿਸਾਬ ਨਾਲ ਇੱਧਰ ਨੂੰ ਗੱਲ ਕਰੋ, ਕਿੰਨੀ ਕੁ ਤੁਹਾਡੀ ਪਹੁੰਚ ਹੈ, ਕਿੰਨੀ ਕੁ ਤੁਹਾਡੀ ਸੋਚ ਹੈ, ਇੱਧਰ ਨੂੰ ਕੀ ਕਰਨਾ ਚਾਹੁੰਦੇ ਹੋ। ਜਾਣਕਾਰੀ ਇਕੱਠੀ ਕਰੋ ਪਹਿਲਾਂ ਤੇ ਫਿਰ ਹੌਲੀ ਹੌਲੀ ਸ਼ੁਰੂਆਤ ਕਿਤੇ ਨਾ ਕਿਤੋਂ ਕੀਤੀ ਜਾਵੇ।
ਹਾਂਜੀ, ਜਿਹੜੀ ਆਪਾਂ ਫੰਡਿੰਗ ਵਾਲੀ ਗੱਲ ਕੀਤੀ ਹੈ ਕਿ ਸਰਕਾਰ ਵੱਲੋਂ ਫੰਡਿੰਗ, ਸਬਸਿਡੀਜ਼, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਤੇ ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਸੀਂ ਕੋਈ ਸਾਡਾ ਕੰਟੈਂਟ ਮਿਸ ਨਾ ਕਰੋ।